ਵਿਦ ਕਾ ਪਿਵਤੈ ਰਤਾ ਕੇ ਭਗਤੈ ਲੈ ਪਾਰ ਕਰੇ ਵਿਆ ਚਟਕਾ ਜਲਦ ਤੇਰਾ। ਸੁਣ ਵੇਖੋ ਰੁਕ ਵਿਡਾ ਮਨ ਦਾ ਨਾਮ ਜਾਨ ਬੋੜੇ ਸਾਹਿਬ ਬੁਝਿਆ। ਕਿਰਪਾ ਕਰੇ ਤਸਾਈ ਕਰ ਲੈ ਸੀ ਸੇਵ ਸੇਵਾ ਕਰੇ। ਮੁਖ ਮੁਖ ਮਨਾਏ ਮਨਾਏ ਤਾਕਤ ਮੈਂ ਤਾਕਤ ਪਰਸੀ ਸੋ ਕਰੇ। ਮਨ ਜਿਆ ਸੋ ਪਰਸੀ ਦਾਦਰ ਕੈ ਬੈਠ ਰਸੀ ਬੈਠ ਰਾਜਾ। ਕੋਈ ਕਹੇ ਨਾਤੀ ਬੇਦੀ ਕੋ ਪਾਸ ਕਰਨੇ ਹਰ ਹਰ ਅੰਤਰ ਕਪਟ ਵਿਕਾਰ ਹੈ ਬਿਨਾ ਗੁਰ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ
ਤੇਰੇ ਰੋਗ ਹਰਸ ਦੀਜੈ। ਜਨਾ ਨਾਨਕ ਗੁਰਮੁਖ ਗਾਵੈ, ਹਰ ਪਰਸ ਹਰਿ ਕੀਜੈ ਹਰਿ ਕੀਜੈ। ਸ਼ਲੋਕ ਮਹਲਾ ਪਹਿਲਾ। ਗੋ ਬ੍ਰਾਹਮਣ ਗੋਬਰ ਲਾਵੋ, ਗੋਬਰ ਤਰਨ ਨ ਜਾਈ। ਤੋਤੀ ਟੀਕਾ ਲੈ ਮਾਲੀ, ਧਾਨ ਮਿਰਚਾਂ ਖਾਇ। ਅੰਦਰ ਪੂਜਾ ਪੜੇ ਮਿਟੇ ਬਾਣੀ। ਛੋਟੀ ਤੇ ਪਖੰਡਾ, ਨਾਮ ਲਇ ਜਾਹੇ ਤਰੰਦਾ। ਮਹਲਾ ਪਹਿਲਾ। ਮਾਨਸ ਤਨ ਕਰੇ ਲਵਾਜ, ਹੋਵੈ ਸੰਗਲ ਤਾਜ। ਤੈ ਕੈ ਬਾਹਰ ਪੂਰੈ ਲਾਜ, ਨਾ ਧਿਆਵੈ ਹੋਈ ਸਾਜ। ਪੂਰੀ ਰਾਤ ਪੂਰਾ ਵਾਪਾਰ, ਕੂੜ ਬੋਲ ਕਰਿ ਆਹਾਰ। ਸਰਬ ਧਰਮ ਭਾਵ ਨਾਨਕ ਮੱਥੇ ਟਿਕੈ ਤੇ ਭੁੱਖੀ ਖਾਈ, ਕਰ ਲਾਈ। ਇਹ ਬਚਨ ਗੁਰ ਪ੍ਰਵਾਨ ਤੇ ਧਾਮ ਆਪ ਆਪਣਾ ਏਕ ਜੋਗਾ ਸਦੀ ਕਾਰ ਉਪਰੈ ਬੈਠ ਕੂੜਿਆਰ। ਮਤ ਮਿਟੈ ਰੇ ਮਤ ਮਿਟੈ, ਮਨ ਹੱਥਾ ਮਨ ਜੁਟੈ ਕਹੋ ਨਾਨਕ।